ਸੱਤ ਜਨਵਰੀ ਨੂੰ ਉੱਥੇ ਇੱਕ ਮੈਡੀਕਲ ਸਟੋਰ ਹੈ, ਪ੍ਰੇਮ ਮੈਡੀਕਲ ਸਟੋਰ ਸ਼ਾਇਦ, ਉਹਦੇ ਤੇ ਰੇਡ ਕਰਵਾਈ ਸੀ, ਜਿੱਥੋਂ ਕਿ ਉਸ ਵੇਲੇ ਉਹਨਾਂ ਕੋਲੋਂ ਬਹੁਤ ਹੀ ਜਿਹੜੀਆਂ ਗੋਲੀਆਂ ਤੇ ਨਸ਼ੇ ਵਾਲੇ ਸਮਾਨ ਜਿਹੜੇ ਬਰਾਮਦ ਕੀਤੇ ਗਏ ਸੀਗੇ, ਤੇ ਜਿਹੜੀ ਕਿ ਅੱਜ ਐਸਐਚਓ ਕਹਿ ਰਹੀ ਹੈ ਕਿ ਉਸ ਰੇਡ ਵਿੱਚ ਕੁਝ ਨਹੀਂ ਮਿਲਿਆ।
ਹੂੰ ਹੂੰ
ਮੇਰੇ ਕੋਲ ਸਬੂਤ ਹੈ ਇਸ ਗੱਲ ਦੇ ਕਿ ਉਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਸੀ।
ਹੂੰ
ਉਹਨਾਂ ਨੇ ਮੇਰੇ ਪਤੀ ਤੇ ਧਾਰਾ ਲਾਈ ਪੋਸਕੋ ਦੀ, ਐਨਡੀਪੀਸੀ ਦੀ, ਜਦੋਂ ਕਿ ਦੋਨੇ ਹੀ ਗਲਤ ਧਾਰਾਵਾਂ ਹਨ। ਮੇਰੇ ਪਤੀ ਨੇ ਉਸ ਲੜਕੀ ਦਾ ਜਿਹੜਾ ਕੇਸ ਪੇਸ਼ ਕੀਤਾ, ਕਿਤੇ ਵੀ ਉਹਦੀ ਫੋਟੋ ਨਹੀਂ ਦਿਖਾਈ, ਬਚਾਉਣ ਲਈ ਲੱਗੇ ਹੋਏ ਆ।
ਹੂੰ
ਜਿਹੜੇ ਮੈਡੀਕਲ ਸਟੋਰ ਦੀ ਗੱਲ ਕੀਤੀ ਗਈ ਹੈ ਜੀ, ਦੋ ਹਜ਼ਾਰ ਬਾਈ ਚ ਜਦੋਂ ਸਾਡੀ ਨਵੀਂ ਸਰਕਾਰ ਆ ਗਈ ਸੀ, ਉਦੋਂ ਵੀ ਇੱਕ ਰੇਡ ਪਈ ਸੀ, ਜਿਹਦੇ ਵਿੱਚ ਉਹ ਦੁਕਾਨ ਨੂੰ ਦਾ ਲਾਇਸੈਂਸ ਰੱਦ ਕਰਨ ਦੇ ਹੁਕਮ ਹੋਏ ਸੀ ਆ ਪੂਰੀ ਕਾਪੀ ਨਾਲ।
ਜੀ
ਕਿ ਨਾਬਾਲਗ ਹੈ ਉਹ, ਸ਼ਾਇਦ ਲੂੰਬਾ ਜੀ ਦੀ ਬਾਈਟ ਵੀ ਗੁੜੀਆ ਸਿਰਫ ਸਤਾਰਾਂ ਅਠਾਰਾਂ ਸਾਲ ਦੀ, ਉਹਨਾਂ ਦਾ ਆਸਰਾ ਲਿਆ ਗਿਆ, ਜਦੋਂ ਕਿ ਸਾਡੀ ਜਿਹੜੀ ਸਰਕਾਰ ਹੈ ਇਹ ਮਿਲੀ ਭੁਗਤ ਨਾਲ ਸਾਰਾ ਕੁਝ ਕਰਾ ਰਹੀ ਹੈ।
ਹੂੰ ਜੀ।
ਸ਼੍ਰੀ ਸੂਦ ਜੀ ਨੇ ਸੋਲਾਂ ਤਰੀਕ ਨੂੰ ਆਰਟੀਆਈ ਚ ਇਨਫੋਰਮੇਸ਼ਨ ਲਈ, ਜਿਹਦੇ ਅਕੋਰਡਿੰਗ ਮੈਡੀਕਲ ਹਸਪੀਟਲ 'ਚ ਉਸ ਲੜਕੀ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸੀ ਗਈ ਹੈ। ਡਾਇਰੈਕਟ ਇਨਡਾਇਰੈਕਟ ਬਹੁਤ ਲੋਕ ਆ ਮੁਖਬਰ ਬਣ ਕੇ ਆਉਂਦੇ ਆ, ਕੁਛ ਜਾਣਕਾਰੀ ਕੱਢਣ ਦੀ ਕੋਸ਼ਿਸ਼ ਕਰਦੇ ਆ, ਪੇਰੈਂਟਸ ਨੂੰ ਇਮੋਸ਼ਨਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ ਆ।
ਅੱਛਾ ਜੀ। ਹੂੰ ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਪਿਛਲੇ ਦਿਨੀ ਸਮਾਜ ਸੇਵੀ ਮਹਿੰਦਰਪਾਲ ਸਿੰਘ ਲੂੰਬਾ ਤੇ ਇੱਕ ਪਰਚਾ ਦਰਜ ਹੁੰਦਾ ਹੈ। ਉਹ ਪਰਚਾ ਸਰਕਾਰ ਵੱਲੋਂ ਕਿਉਂ ਦਿੱਤਾ ਜਾਂਦਾ ਹੈ, ਕੀ ਕਾਰਨ ਹੈ? ਸਾਡੇ ਨਾਲ ਉਹਨਾਂ ਦੀ ਧਰਮ ਪਤਨੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਕੀ ਕਾਰਨ ਹੈ, ਕਿਉਂ ਤੁਹਾਡੇ ਪਤੀ ਤੇ ਪਰਚਾ ਦਰਜ ਕੀਤਾ ਗਿਆ?
ਮੇਰੇ ਪਤੀ ਹਮੇਸ਼ਾ ਨਸ਼ਿਆਂ ਦੇ ਖਿਲਾਫ ਬੋਲਦੇ ਆ ਤੇ ਉਹ ਅੱਜ ਕੱਲ੍ਹ ਦੀਆਂ ਸਰਕਾਰਾਂ ਤੋਂ ਹਜ਼ਮ ਨਹੀਂ ਹੁੰਦਾ, ਇਸ ਲਈ ਉਹਨਾਂ ਨੇ ਮੇਰੇ ਪਤੀ ਤੇ ਪਰਚਾ ਦਰਜ ਕਰ ਦਿੱਤਾ ਗਿਆ।
ਹੂੰ ਜੀ।
ਉਹਨਾਂ ਨੇ ਮੇਰੇ ਪਤੀ ਤੇ ਧਾਰਾ ਲਾਈ ਪੋਸਕੋ ਦੀ, ਐਨਡੀਪੀਸੀ ਦੀ, ਜਦੋਂ ਕਿ ਦੋਨੇ ਹੀ ਗਲਤ ਧਾਰਾਵਾਂ ਹਨ। ਮੇਰੇ ਪਤੀ ਨੇ ਉਸ ਲੜਕੀ ਦਾ ਜਿਹੜਾ ਕੇਸ ਪੇਸ਼ ਕੀਤਾ, ਕਿਤੇ ਵੀ ਉਹਦੀ ਫੋਟੋ ਨਹੀਂ ਦਿਖਾਈ, ਉਹਦੀ ਆਇਡੈਂਟੀਟੀ ਨਹੀਂ ਸ਼ੋਅ ਕੀਤੀ, ਪਰ ਉਹ ਮੈਡੀਕਲ ਸਟੋਰ ਵਾਲਾ ਜਿਹਨੇ ਜਿਹਦਾ ਉਹ ਲੜਕੀ ਨਾਮ ਲੈ ਰਹੀ ਆ, ਉਹ ਮੇਰੇ ਹਸਬੰਡ ਨੂੰ ਅਗਲੇ ਦਿਨ ਹੀ ਸਤਾਈ ਤੋਂ ਅਠਾਈ ਤਰੀਕ ਨੂੰ ਭੇਜਦਾ, ਇੱਕ WhatsApp ਤੇ ਲੈਟਰ ਭੇਜਦਾ ਵੀ ਇਹ ਲੜਕੀ ਨੇ ਬਿਆਨ ਤੁਹਾਡੇ ਖਿਲਾਫ ਦੇ ਦਿੱਤੇ ਆ, ਵੀ ਤੁਸੀਂ ਉਹਨੂੰ ਕੁਝ ਖਵਾ ਕੇ ਤੇ ਉਹਦੇ ਤੋਂ ਇਹ ਵੀਡੀਓ ਵਾਇਰਲ ਕਰੋ।
ਜੀ। ਭੈਣੇ, ਪੂਰੀ ਗੱਲ ਸਾਂਝੀ ਕਰੋਗੇ ਕਿਵੇਂ ਮਹਿੰਦਰਪਾਲ ਸਿੰਘ ਲੂੰਬਾ ਜੀ ਇੱਕ ਸਮਾਜ ਸੇਵੀ ਦੇ ਨਾਲ ਨਾਲ ਪੱਤਰਕਾਰ ਵੀ ਆ, ਉਹਨਾਂ ਨੇ ਇੱਕ ਵੀਡੀਓ ਟੈਲੀਕਾਸਟ ਕੀਤੀ, ਉਹ ਵੀਡੀਓ ਕੀ ਸੀ, ਉਹਦੇ ਵਿੱਚ ਕੀ ਦਿਖਾਇਆ ਗਿਆ ਸੀ?
Mahinderpal loomba ਜੀ ਸੁਖਦੀਪ ਸਿੰਘ ਭੰਮ ਜੀ ਦੇ ਨਾਲ ਨਸ਼ਾ ਵਿਰੋਧੀ ਇੱਕ ਰੈਲੀ ਕਰਨ ਗਏ ਸੀ Kot ise kha ਕਸਬੇ 'ਚ, ਕਿਉਂਕਿ ਸੁਖਦੀਪ ਸਿੰਘ ਭੰਮ ਜੀ ਨੇ ਇੱਕ ਸੱਤ ਜਨਵਰੀ ਨੂੰ ਉੱਥੇ ਇੱਕ ਮੈਡੀਕਲ ਸਟੋਰ ਹੈ, ਪ੍ਰੇਮ ਮੈਡੀਕਲ ਸਟੋਰ ਸ਼ਾਇਦ, ਉਹਦੇ ਤੇ ਰੇਡ ਕਰਵਾਈ ਸੀ, ਜਿੱਥੋਂ ਕਿ ਉਸ ਵੇਲੇ ਉਹਨਾਂ ਕੋਲੋਂ ਬਹੁਤ ਹੀ ਜਿਹੜੀਆਂ ਗੋਲੀਆਂ ਤੇ ਨਸ਼ੇ ਵਾਲੇ ਸਮਾਨ ਜਿਹੜੇ ਬਰਾਮਦ ਕੀਤੇ ਗਏ ਸੀਗੇ, ਤੇ ਜਿਹੜੀ ਕਿ ਅੱਜ ਐਸਐਚਓ ਕਹਿ ਰਹੀ ਹੈ ਕਿ ਉਸ ਰੇਡ ਵਿੱਚ ਕੁਝ ਨਹੀਂ ਮਿਲਿਆ।
ਜੀ। ਹੂੰ ਹੂੰ
ਮੇਰੇ ਕੋਲ ਸਬੂਤ ਹੈ ਇਸ ਗੱਲ ਦੇ ਕਿ ਉਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਸੀ, ਉਹ ਮੈਂ ਤੁਹਾਨੂੰ ਹੁਣੇ ਦਿਖਾਉਣੀ ਆ।
ਹੂੰ ਜੀ। ਐਸਐਚਓ ਕੌਣ ਸੀ ਜੀ ਉਸ ਸਮੇਂ?
ਸ਼ਾਇਦ ਸੁਨੀਤਾ ਮੈਮ।
ਜੀ।
ਹਾਂ,
ਪਰ ਸਰਕਾਰ ਤਾਂ ਦੂਜੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਉਠਾ ਰਹੀ ਹੈ, ਜਿਹਦੇ ਵਿੱਚ ਨਸ਼ੇ ਤਸਕਰਾਂ ਨੂੰ ਫੜਿਆ ਜਾ ਰਿਹਾ।
ਇੱਕ
ਤੁਸੀਂ ਕਹਿ ਰਹੇ ਹੋ ਤੁਹਾਡੇ ਹਸਬੰਡ ਉੱਥੇ ਨਸ਼ਿਆਂ ਵਿਰੁੱਧ ਹੀ ਗਏ ਸੀ, ਉਹਨਾਂ ਤੇ ਪਰਚਾ ਹੋ ਗਿਆ।
ਬਿਲਕੁਲ ਜੀ, ਮੇਰੇ ਹਸਬੰਡ ਨਸ਼ਿਆਂ ਦੇ ਵਿਰੋਧੀ ਇੱਕ ਰੈਲੀ 'ਚ ਗਏ ਸੀ, ਜਿਹੜੀਆਂ ਉਹਨਾਂ ਨੇ ਟਾਈਮ ਟਾਈਮ ਤੇ ਆਦੇ ਚੈਨਲ ਤੇ ਜਿਹੜੀਆਂ ਵੀਡੀਓਜ਼ ਵਾਇਰਲ ਕੀਤੀਆਂ।
ਜੀ।
ਮੇਰੇ ਪਤੀ ਤੇ ਸੁਪਰੀਮ ਭੰਮ ਜੀ ਨੇ ਉਹ ਗੁੜੀਆ ਦੀ ਕੋਈ ਆਇਡੈਂਟੀ ਸ਼ੋਅ ਨਹੀਂ ਕੀਤੀ। ਆਹ ਦੇਖੋ, ਨਸ਼ਾ ਛਡਾਊ ਕੇਂਦਰ ਵਿੱਚ ਉਹਨੂੰ ਲੈ ਕੇ ਗਏ, ਮੂੰਹ ਢੱਕਿਆ ਹੋਇਆ, ਲੇਕਿਨ ਉਹ ਮੈਡੀਕਲ ਹਾਲ ਵਾਲਾ ਜੋ ਪ੍ਰੇਮ ਮੈਡੀਕਲ ਹਾਲ ਹੈ, ਉਹਨੇ ਆ ਲੜਕੀ ਦੀ ਆਇਡੈਂਟੀ ਸ਼ੋਅ ਕੀਤੀ।
ਹੂੰ ਜੀ। ਜੀ, ਇਹ ਇਹ ਤੁਹਾਡੇ ਪਤੀ ਵੱਲੋਂ ਤਾਂ ਨਹੀਂ ਫੋਟੋ ਦਿੱਤੀ ਗਈ?
ਨਾ ਜੀ, ਆਹ ਦੇਖੋ ਜੀ, ਗਾਂ ਉਹਨਾਂ ਨੇ ਆ ਜਿਹੜਾ ਅਗਲੇ ਦਿਨ ਮੇਰੇ ਹਸਬੰਡ ਨੂੰ WhatsApp ਤੇ ਭੇਜੀ ਸੀ ਲੈਟਰ।
ਜੀ। ਜੀ, ਇਹ ਕਲੋਜ਼ ਕਰਕੇ ਦਿਖਾ ਦਿਓ ਜੀ ਬਾਈ। ਇਹ ਜੋ ਲੈਟਰ ਹੈ, ਇਸ ਨੂੰ ਅਸੀਂ ਤਸਵੀਰ ਇੱਕ ਪਿਕ ਰਾਹੀਂ ਵੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ, ਕੀ ਕੁਝ ਹੈ ਇਹਦੇ ਵਿੱਚ ਡਿਟੇਲ ਚ ਸਾਂਝੀ ਕਰ ਦੇਵਾਂਗੇ ਜੀ।
ਹਾਂਜੀ।
ਕਦੇ ਸੋਚਿਆ ਸੀ ਸਮਾਜ ਸੇਵਾ ਕਰਦੇ ਕਰਦੇ ਆ ਪਰਚਾ ਝੱਲਣਾ ਪਊਗਾ?
ਨਹੀਂ, ਕਦੇ ਨਹੀਂ ਸੋਚਿਆ ਸੀ। ਮੈਨੂੰ ਯਾਦ ਹੈ ਜਦੋਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਉਦੋਂ ਮੋਗੇ 'ਚ ਇੱਕ ਫੰਕਸ਼ਨ ਹੋਇਆ ਸੀ। ਉਸ ਫੰਕਸ਼ਨ ਉੱਤੇ ਵਿੱਚ ਮੈਂ ਜਿੰਨੇ ਵੀ ਜਿਵੇਂ ਕੁਲਤਾਰ ਸਿੰਘ ਸੰਧਵਾਂ ਜੀ, ਮਨਜੀਤ ਸਿੰਘ ਜੀ ਤੇ ਲਾਡੀ ਢੋਂਸ ਜੀ ਨੂੰ ਪੱਗ ਦਿੱਤੀ ਸੀ। ਸ਼ਾਇਦ ਉਸ ਪੱਗ ਨੂੰ ਉਹਨਾਂ ਨੇ ਸਾਢੇ ਸੱਤ ਮੀਟਰ ਦਾ ਕੱਪੜਾ ਹੀ ਸਮਝਿਆ, ਪਰ ਉਹ ਭੁੱਲ ਗਏ। ਤੁਹਾਨੂੰ ਜੀ ਅੱਜ ਕਿਸੇ ਨੇ ਪੱਗ ਦਿੱਤੀ ਆ, ਤੁਹਾਡੇ ਐਮਐਲਏ ਬਣਨ ਤੇ, ਤੁਹਾਡੇ ਮਿਨਿਸਟਰ ਬਣਨ ਤੇ, ਤਾਂ ਉਹ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ, ਨਾ ਕਿ ਸਾਢੇ ਸੱਤ ਮੀਟਰ ਦਾ ਕੱਪੜਾ ਜਿਹਨੂੰ ਤੁਸੀਂ ਲਗਾਤਾਰ ਦਾਗਦਾਰ ਕਰ ਰਹੇ ਹੋ।
ਹੂੰ ਜੀ, ਇਹ ਇਹ ਜਿਹੜੀ ਤੁਸੀਂ ਅੱਜ ਇਹ ਇੱਕ ਪ੍ਰੋਟੈਸਟ ਕਰ ਰਹੇ ਹੋ ਅ, Moga ਐਸਐਸਪੀ ਦਫ਼ਤਰ ਦੇ ਨੇੜੇ, ਇਹ ਪ੍ਰੋਟੈਸਟ ਨੂੰ ਲੈ ਕੇ ਕੀ ਅ, ਸਹਿਯੋਗ ਮਿਲ ਰਿਹਾ ਹੈ?
ਲੋਕ ਜੀ ਨਾਲ ਹਨ, ਕਿਉਂਕਿ Mahinderpal loomba ਜੀ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਲਗਾਤਾਰ ਲੋਕਾਂ ਦੀ ਸੇਵਾ ਕਰ ਰਹੇ ਆ, ਧੀਆਂ ਭੈਣਾਂ ਦੀ ਰੱਖਿਆ ਕਰ ਰਹੇ ਆ। ਜਿੱਥੇ ਵੀ ਧੀ ਭੈਣ ਨਾਲ ਅਨਿਆਏ ਹੁੰਦਾ ਉੱਥੇ ਜ਼ਰੂਰ ਖੜਦਾ, ਪਰ ਉਹ ਜਿਹੜੀ ਚੀਜ਼ ਉਹਨਾਂ ਦਾ ਜਿਹੜਾ ਇਮੋਸ਼ਨ ਵੀ ਧੀਆਂ ਭੈਣਾਂ ਨਾਲ ਬੁਰਾ ਨਹੀਂ ਹੋਣਾ ਚਾਹੀਦਾ। ਸਾਡੀ ਅੱਜ ਦੀ ਸਰਕਾਰ ਨੇ ਉਹਨੂੰ ਹਥਿਆਰ ਬਣਾ ਕੇ ਉਹਨਾਂ ਦੇ ਉਲਟ ਇਸਤੇਮਾਲ ਕਰ ਲਿਆ ਹੈ।
ਜੀ, ਤੁਸੀਂ ਜਿਹੜੇ ਮੈਡੀਕਲ ਦਾ ਨਾਮ ਲੈ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਤੋਂ ਉੱਥੋਂ ਡਰੱਗ ਮਿਲਿਆ ਸੀ, ਪਰ ਐਸਐਚਓ ਸਾਹਿਬ ਕਹਿ ਰਹੇ ਕਿ ਇੱਥੋਂ ਬਰਾਮਦ ਕੋਈ ਨਹੀਂ ਹੋਇਆ। ਤੁਹਾਡੇ ਕੋਲੇ ਪ੍ਰੂਫ ਕੀ ਹੈ, ਕਿੱਥੋਂ ਪ੍ਰਾ- ਪ੍ਰਾਪਤ ਕੀਤੇ ਤੁਸੀਂ?
ਮੈਨੂੰ ਜੀ ਇਹ ਸਾਰੇ ਪ੍ਰੂਫ ਜਿਹੜੀ ਹੈ ਭਾਮਸਾ ਦੀ ਟੀਮ ਨੇ ਪ੍ਰੋਵਾਈਡ ਕਰਾਏ ਆ।
ਹੂੰ
ਤੇ ਉਹ ਇੱਕ ਸੱਚ ਹੋਰ ਗੱਲ ਕਹਿਣਾ ਚਾਹੁੰਦੀ ਆ, ਇਹਨਾਂ ਨੇ ਕਿਹਾ ਕਿ ਉਹ ਲੜਕੀ ਨਾਬਾਲਗ ਹੈ, ਉਹ ਸ਼ਾਇਦ ਲੂੰਬਾ ਜੀ ਦੀ ਬਾਈਟ ਵੀ ਗੁੜੀਆ ਸਿਰਫ ਸਤਾਰਾਂ ਅਠਾਰਾਂ ਸਾਲ ਦੀ, ਉਹਨਾਂ ਦਾ ਆਸਰਾ ਲਿਆ ਗਿਆ, ਜਦੋਂ ਕਿ ਸਾਡੀ ਜਿਹੜੀ ਸਰਕਾਰ ਹੈ ਇਹ ਮਿਲੀ ਭੁਗਤ ਨਾਲ ਸਾਰਾ ਕੁਝ ਕਰਾ ਰਹੀ ਹੈ।
ਜੀ। ਹੂੰ ਜੀ।
ਸ਼੍ਰੀ ਸੂਦ ਜੀ ਨੇ ਸੋਲਾਂ ਤਰੀਕ ਨੂੰ ਆਰਟੀਆਈ ਚ ਇਨਫੋਰਮੇਸ਼ਨ ਲਈ, ਜਿਹਦੇ ਅਕੋਰਡਿੰਗ ਮੈਡੀਕਲ ਹਸਪੀਟਲ 'ਚ ਉਸ ਲੜਕੀ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸੀ ਗਈ ਹੈ।
ਜੀ।
ਇਸ ਲਈ ਉਹਨਾਂ ਤੇ ਪੋਸਕੋ ਐਕਟ ਤਾਂ ਲੱਗਦਾ ਹੀ ਨਹੀਂ, ਪਹਿਲੀ ਗੱਲ ਤਾਂ ਉਮਰ ਦੇ ਅਕੋਰਡਿੰਗ ਨਹੀਂ ਲੱਗਦਾ।
ਹੂੰ ਜੀ। ਕੀ ਉਹ ਕੁੜੀ ਅ, ਜਿਸ ਜਿਸ ਤਰ੍ਹਾਂ ਤੁਸੀਂ ਉਹ ਇੱਕ ਵੀਡੀਓ ਦੇਖਦੇ ਆ, ਉਹ ਕੁੜੀ ਵਾਕਈ ਹੀ ਨਸ਼ੇ ਦੀ ਆਦੀ ਸੀ? ਉਹ ਗੱਲ- ਰੋਜ਼ਾਨਾ ਨਸ਼ੇ ਲੈਂਦੀ? ਉਹਦੇ ਵਿੱਚ ਇੱਕ ਔਰਤ ਦਾ ਵੀ ਨਾਂ ਆਉਂਦਾ ਸੀ ਜਿਹੜੀ ਉਹਦੇ ਤੋਂ ਕੁਝ ਗਲਤ ਕੰਮ ਕਰਵਾਉਂਦੀ ਕੁਝ ਪੈਸਿਆਂ ਖਾਤਰ।
ਹਾਂਜੀ, ਬਿਲਕੁਲ। ਜਿਹੜੀ ਮੈਨੂੰ ਲੂੰਬਾ ਜੀ ਨੇ ਓਰੀਜਨਲ ਵੀਡੀਓ ਦਿਖਾਈ ਸੀ, ਅਕੋਰਡਿੰਗ ਟੂ ਉਹਦੀ ਲੜਕੀ ਨਸ਼ੇ ਦੀ ਆਦੀ ਸੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਜਾਂ ਜੋ ਵੀ ਉੱਥੇ ਸੀ, ਉਹ ਵੀ ਕਹਿ ਰਹੇ ਸੀ ਇਹ ਲੜਕੀ ਰੋਜ਼ ਨਸ਼ਾ ਕਰਕੇ ਇੱਥੇ ਆਉਂਦੀ ਹੈ ਲੰਗਰ ਛਕਣ ਦੇ ਲਈ।
ਹੂੰ ਹੂੰ ਜੀ।
ਤੇ ਜਿਹੜੇ ਮੈਡਮ ਕਹਿੰਦੇ ਵੀ ਉੱਥੋਂ ਕੁਝ ਨਹੀਂ ਮਿਲਿਆ ਸੀ ਜੀ, ਆਹ ਦੇਖੋ, ਉਸ ਦਿਨ ਰੇਡ ਹੋਈ ਭਾਮ ਜੀ ਦੇ ਕਹਿਣ ਤੇ ਸੱਤ ਇੱਕ ਪੱਚੀ ਨੂੰ।
ਹੂੰ
ਆਹ ਦੇਖੋ ਜੀ, ਮੈਡਮ ਵਿੱਚ ਨਾਲ ਹੈ।
ਜੀ।
ਆਹ ਉਹਨਾਂ ਦੇ ਸਾਰੇ ਸਾਈਨ ਕੀਤੇ ਡਾਕੂਮੈਂਟ ਹੈ ਜੀ, ਜਿਹੜੇ ਜਿਹੜੇ ਮੈਡੀਸਨ ਮਿਲੀਆਂ ਸੀ।
ਹੂੰ ਜੀ, ਇਹ ਇਹ ਮੈਡੀ ਮੈਡੀਸਨ ਬਰਾਮਦ ਹੋਈ ਸੀ ਉੱਥੋਂ?
ਹਾਂਜੀ, ਬਿਲਕੁਲ ਬੰਦ।
ਜੀ।
ਇਸ ਤੋਂ ਇਲਾਵਾ ਜੀ ਇਹ ਐਕਚੁਅਲੀ ਕੀ ਹੈ, ਮੈਡੀਕਲ ਮਾਫੀਆ ਨਾਲ ਰਲਿਆ ਹੋਇਆ ਤੇ ਪ੍ਰਸ਼ਾਸਨ ਤੇ ਸਾਡੀ ਸ਼ਾਇਦ ਮੌਜੂਦਾ ਸਰਕਾਰ ਦੇ ਕੁਝ ਐਮਐਲਏਜ਼ ਉਹ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ।
ਹੂੰ
ਜਿਹੜੇ ਮੈਡੀਕਲ ਸਟੋਰ ਦੀ ਗੱਲ ਕੀਤੀ ਗਈ ਹੈ ਜੀ, ਦੋ ਹਜ਼ਾਰ ਬਾਈ ਚ ਜਦੋਂ ਸਾਡੀ ਨਵੀਂ ਸਰਕਾਰ ਆ ਗਈ ਸੀ, ਉਦੋਂ ਵੀ ਇੱਕ ਰੇਡ ਪਈ ਸੀ ਜਿਹਦੇ ਵਿੱਚ ਉਹ ਦੁਕਾਨ ਨੂੰ ਦਾ ਲਾਇਸੈਂਸ ਰੱਦ ਕਰਨ ਦੇ ਹੁਕਮ ਹੋਏ ਸੀ, ਆ ਪੂਰੀ ਕਾਪੀ ਨਾਲ।
ਜੀ। ਜੀ।
ਇਸ ਤੋਂ ਇਲਾਵਾ ਲੂੰਬਾ ਜੀ ਨੇ Chairman Sahib State Commission for Protection of Children Rights ਦੇ ਕੋਲ ਗਏ, ਉਹਨਾਂ ਨੇ ਆਪਣਾ ਕੇਸ ਪੇਸ਼ ਕੀਤਾ। ਉਹਨਾਂ ਦੇ ਅਕੋਰਡਿੰਗ ਇਹਨਾਂ ਨੇ ਜੋ ਕੁਝ ਤੱਥ ਪੇਸ਼ ਕੀਤੇ ਸੀ ਉਹ ਬਿਲਕੁਲ ਗਲਤ ਸੀ। ਜਦੋਂ ਐਸਐਚਓ ਮੈਡਮ ਨੂੰ ਬੁਲਾਇਆ ਗਿਆ, ਮੈਡਮ ਉੱਥੇ ਪਹੁੰਚ ਨਹੀਂ ਸਕੇ। ਉਹਨਾਂ ਨੇ ਆਵਦੀ ਥਾਂ ਤੇ ਇੰਸਪੈਕਟਰ ਕੁਲਵਿੰਦਰ ਕੌਰ ਜੀ ਨੂੰ ਭੇਜਿਆ, ਜਿਨ੍ਹਾਂ ਕੋਲ ਕੁਝ ਵੀ ਹੈ ਨਹੀਂ ਸੀ ਸਬੂਤ ਲੂੰਬਾ ਸਾਹਿਬ ਨੂੰ ਜਾਂ ਭਾਮੀ ਵੀਰ ਜੀ ਨੂੰ ਇਹ ਅਪਰਾਧੀ ਸਾਬਤ ਕਰਨ ਦੇ।
ਹੂੰ ਹੂੰ ਇਹ ਐ- ਇਸ ਸਮੇਂ ਜੋ ਜਿਸ ਤਰ੍ਹਾਂ ਅ, ਲੂੰਬਾ ਜੀ ਕਿੱਥੇ ਨੇ, ਸੇਫ ਨੇ, ਕਿਵੇਂ ਨੇ ਜੀ?
ਹਾਂਜੀ, ਉਹਨਾਂ ਦੇ ਸੂਤਰਾਂ ਮੁਤਾਬਕ ਉਹ ਸੇਫ ਹੈ।
ਹੂੰ
ਅੱਜ ਉਹਨਾਂ ਨੇ ਆਉਣਾ ਸੀ, ਪਰ ਉਹਨਾਂ ਦੇ ਲਾਇਰਸ ਦੇ ਕਹਿਣ ਦੇ ਮੁਤਾਬਕ ਵੀ ਅੱਜ ਨਹੀਂ ਜਾਣਾ ਬਣਦਾ, ਪੁਲਿਸ ਕਿਸੇ ਵੀ ਚੱਕਰ 'ਚ ਫਸਾ ਸਕਦੀ ਹੈ ਜੀ।
ਹੂੰ ਜੀ। ਭੈਣੇ, ਕਿਵੇਂ ਦੇਖਦੇ ਹੋ, ਇੱਕ ਸਮਾਜ ਸੇਵਾ ਕਰ ਰਹੇ ਸੀ, ਕੀ ਹੁਣ ਸਮਾਜ ਸੇਵਾ ਇਸੇ ਤਰ੍ਹਾਂ ਡਟ ਕੇ ਕਰੋਗੇ?
ਬਿਲਕੁਲ ਜੀ। ਦੇਖੋ ਜੀ, ਜਨਮ ਮਰਨ ਇਹ ਸਭ ਪਰਮਾਤਮਾ ਦੇ ਹੱਥ 'ਚ ਹੈ। ਜਦੋਂ ਇਨਸਾਨ ਪੈਦਾ ਹੁੰਦਾ, ਉਹਦੀ ਮਰਨ ਦੀ ਡੇਟ ਜੋ ਜੋ ਹੋਣਾ ਸਭ ਕੁਝ ਤੈਅ ਹੁੰਦਾ।
ਹੂੰ ਹੂੰ
ਜਦੋਂ ਉਹ ਤੈਅ ਹੁੰਦਾ, ਮਨੁੱਖ ਦੇ ਹੱਥ 'ਚ ਕੁਝ ਨਹੀਂ ਹੁੰਦੀ, ਮਨੁੱਖ ਇੱਕ ਜਰੀਆ ਬਣਦਾ।
ਹੂੰ
ਜੇ ਇਹ ਸਰਕਾਰ ਨੇ ਇੱਕ ਜਰੀਆ ਬਣਨਾ ਉਹਨਾਂ ਦੀ ਡੈਥ ਦੇ ਲਈ, ਤਾਂ ਹੋ ਕੇ ਰੋ ਕੋਈ ਟਾਲ ਨਹੀਂ ਸਕਦਾ।
ਹੂੰ
ਇਸ ਲਈ Mahinderpal loomba ਜੀ ਨੂੰ ਪਰਿਵਾਰ ਕਦੇ ਨਹੀਂ ਰੋਕੂਗਾ ਸਮਾਜ ਸੇਵਾ ਕਰਨ ਤੋਂ।
ਜੀ। ਅਹ, ਇਹ ਜਦੋਂ ਇਦਾਂ ਦੇ ਮਸਲੇ ਹੁੰਦੇ ਆ ਤਾਂ ਪਰਿਵਾਰ ਨੂੰ ਵੀ ਕਈ ਤਰੀਕਿਆਂ ਦੇ ਨਾਲ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਟੌਰਚਰ ਕਰਨ ਦੀ, ਪਰਿਵਾਰ ਨਾਲ ਤਾਂ ਨਹੀਂ ਕਦੇ ਕੋਈ ਗੱਲਬਾਤ ਹੋਈ?
ਦੇਖੋ ਜੀ, ਡਾਇਰੈਕਟ ਇਨਡਾਇਰੈਕਟ ਬਹੁਤ ਲੋਕ ਆ ਮੁਖਬਰ ਬਣ ਕੇ ਆਉਂਦੇ ਆ, ਕੁਛ ਜਾਣਕਾਰੀ ਕੱਢਣ ਦੀ ਕੋਸ਼ਿਸ਼ ਕਰਦੇ ਆ, ਪੇਰੈਂਟਸ ਨੂੰ ਇਮੋਸ਼ਨਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ ਆ।
ਅੱਛਾ ਜੀ। ਹੂੰ
ਉਹ ਚਾਹੇ ਮਾਮਲਾ ਅਮਨਦੀਪ ਅਰੋੜਾ ਦੇ ਖਿਲਾਫ ਆਵਾਜ਼ ਆਵਾਜ਼ ਉਹਨਾਂ ਨੇ ਜੋ ਉਠਾਈ ਸੀ ਉਹਦਾ ਸੀ, ਉਸ ਵੇਲੇ ਉਹਨਾਂ ਨੂੰ ਇਮੋਸ਼ਨਲੀ ਬਲੈਕਮੇਲ ਇਸ ਤਰ੍ਹਾਂ ਕੀਤਾ ਗਿਆ ਸੀ ਕਿ ਨੌਕਰੀਆਂ ਬੀਬੀ ਰੋਜ਼-ਰੋਜ਼ ਨਹੀਂ ਮਿਲਦੀਆਂ, ਮਸਾਂ ਮਸਾਂ ਮਿਲਦੀਆਂ।
ਹੂੰ ਹੂੰ ਹੂੰ
ਮਾਂ ਪਿਓ ਫਿਰ ਇਹਦੇ ਪੁੱਤ ਦੇ ਅੱਗੇ ਰੋਏ ਵੀ ਨਹੀਂ ਪੁੱਤ ਨੌਕਰੀ ਬਚਾ ਲਾ, ਤੇ ਪੁੱਤ ਨੂੰ ਇਸ ਤਰ੍ਹਾਂ ਇਮੋਸ਼ਨਲ ਬਲੈਕਮੇਲ ਕੀਤਾ ਗਿਆ ਸੀ ਕਿ ਮੈਡਮ ਦੀ ਬੇਟੀ ਸਕੂਲ 'ਚ ਜਾਂਦੇ ਆ, ਸਾਰੇ ਉਹਨੂੰ ਏਸੀ ਚੋਰ ਏਸੀ ਚੋਰ ਕਹਿੰਦੇ ਆ, ਤੇ ਉਹ ਕਾਫੀ ਜ਼ਿਆਦਾ ਟੈਨਸ਼ਨ ਵਿੱਚ ਹੈ, ਡਿਪਰੈਸ਼ਨ 'ਚ ਹੈ।
ਹੂੰ ਹੂੰ ਜੀ।
ਲੂੰਬਾ ਜੀ ਨੂੰ ਉਸ ਟਾਈਮ ਆਵਦੀ ਬੇਟੀ ਨਾਲ ਹੋਇਆ, ਜਦੋਂ ਮੇਰੀ ਬੇਟੀ ਬੀਬੀਐਸ 'ਚ ਪੜ੍ਹਦੀ ਸੀ, ਬੇਟਾ ਵੀ ਸਕੂਲ ਨੇ ਉਹਨਾਂ ਦੇ ਮੇਰੇ ਬੱਚਿਆਂ ਨੂੰ ਸਕੂਲ 'ਚ ਇਸ ਲਈ ਕੱਢਤਾ ਕਿਉਂਕਿ ਮੇਰੇ ਹਸਬੰਡ ਨੇ ਉਹਨਾਂ ਦੁਆਰਾ ਨਾਜਾਇਜ਼ ਫੀਸਾਂ ਲਏ ਜਾਣ ਦੇ ਵਿਰੁੱਧ ਆਵਾਜ਼ ਉਠਾਈ ਸੀ।
ਹੂੰ ਹੂੰ
ਉਹਨਾਂ ਨੂੰ ਉਹ ਦੌਰ ਯਾਦ ਆ ਗਿਆ, ਮੇਰੇ ਬੱਚਿਆਂ ਨੇ ਉਹ ਟੌਰਚਰ ਕਿਵੇਂ ਸਿਆ ਸੀ। ਉਹ ਉਸ ਟੌਰਚਰ ਨੂੰ ਯਾਦ ਕਰਕੇ ਮੈਡਮ ਦੇ ਕੋਲ ਚਲੇ ਗਏ, ਪਰ ਉਹਨਾਂ ਨੇ ਗਲਤ ਜਿਹੜੀ ਗੱਲ ਉਠਾ ਦਿੱਤੀ ਵੀ ਉਹਨਾਂ ਨੇ ਮਾਫੀ ਮੰਗ ਲਈ, ਜੋ ਕਿ ਸਰਾਸਰ ਝੂਠ ਸੀ।
ਹੂੰ ਪਰ ਇਹ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਤੇ ਝੂਠੇ ਪਰਚੇ ਨਹੀਂ ਹੋਣਗੇ, ਕਿਸੇ ਤੇ ਬੇਇਨਸਾਫੀ ਨਹੀਂ ਹੋਵੇਗੀ, ਜੋ ਵੀ ਗੱਲ ਹੋਊਗੀ ਇਨਸਾਫ ਦੀ ਹੋਊਗੀ। ਉਹਨੂੰ ਕਿਵੇਂ ਵੇਖਦੇ ਹੋ? ਤੇ ਕਹਿੰਦੇ ਅਸੀਂ ਇਨਕਲਾਬੀ ਹਾਂ।
ਜੀ, ਇਨਕਲਾਬ ਇੱਕ ਨਵੇਂ ਤਰੀਕੇ ਦਾ ਆਇਆ।
ਹੂੰ
ਭਗਤ ਸਿੰਘ ਜੀ ਦੀਆਂ ਫੋਟੋਆਂ ਲੈ ਕੇ ਇਹਨਾਂ ਨੇ ਵੋਟਾਂ ਪ੍ਰਾਪਤ ਕੀਤੀਆਂ, ਪਰੰਤੂ ਉਹ ਭਗਤ ਸਿੰਘ ਜੀ ਨੂੰ ਹੁਣ ਝੂਠਾ ਆਪਾਂ ਠਹਿਰਾ ਦਿੱਤਾ।
ਹੂੰ
ਉਹ ਜਿਹੜਾ ਇਨਕਲਾਬ ਚਾਹੁੰਦੇ ਸੀ, ਉਹ ਇਨਕਲਾਬ ਤਾਂ ਨਹੀਂ ਆਇਆ, ਪਰ ਇਹ ਕਾਲੇ ਅੰਗਰੇਜ਼ ਜ਼ਰੂਰ ਬਣ ਗਏ।
ਹੂੰ ਜੀ, ਕੀ ਲੱਗਦਾ ਤੁਹਾਨੂੰ ਲਾਅ ਐਂਡ ਆਰਡਰ ਕਿਸ ਤਰ੍ਹਾਂ ਦਾ ਲੱਗ ਰਿਹਾ, ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਜਿਸ ਤਰ੍ਹਾਂ ਲੂੰਬਾ ਜੀ ਤੇ ਕੇਸ ਪਿਆ, ਉਸ ਹਿਸਾਬ ਨਾਲ ਤਾਂ ਲਾ ਐਂਡ ਆਰਡਰ ਦੀ ਸਥਿਤੀ ਬਹੁਤ ਹੀ ਖਰਾਬ ਹੈ।
ਜੀ।
ਜਿਹੜੇ ਗੁੰਡਾ ਅਨਸਰ ਆ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਤੇ ਜੋ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾ ਰਿਹਾ, ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ।
ਹੂੰ ਕੀ ਅੱਗੇ ਤੁਹਾਡੀ ਕੀ ਰਣਨੀਤੀ ਰਹੂਗੀ ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ? ਅੱਗੇ ਕੀ ਤੁਸੀਂ ਰੋਡ ਮੈਪ ਤਿਆਰ ਕੀਤਾ?
ਵੱਖ-ਵੱਖ ਜਥੇਬੰਦੀਆਂ ਨਾਲ ਮਿਲ ਕੇ ਸਾਰੇ, ਈਵਨ ਕੁਲਤਾਰ ਸਿੰਘ ਸੰਧਵਾਂ ਜੀ, ਜਿਹੜੇ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਇੱਕ ਆਮ ਇਨਸਾਨ ਸੀ, ਉਹ Mahinderpal loomba ਜੀ ਨਾਲ ਵੱਖ-ਵੱਖ ਮੁਹਿੰਮਾਂ ਵਿੱਚ ਕੰਮ ਕਰਦੇ ਰਹੇ।
ਹੂੰ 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 ਜੀ।
ਉਹ ਲੂੰਬਾ ਜੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ।
ਹੂੰ
ਮੈਂ ਉਹਨਾਂ ਨੂੰ ਵੀ ਰਿਕੁਐਸਟ ਪਾਈ ਹੈ, ਸਰ, ਤੁਸੀਂ ਉਹਨਾਂ ਬਾਰੇ ਹੰਡਰਡ ਪਰਸੈਂਟ ਜਾਣਦੇ ਹੋ, ਇਹ ਨਜਾਇਜ਼ ਕੇਸ ਪਾਇਆ ਗਿਆ ਹੈ, ਤੁਸੀਂ ਇਹਨਾਂ ਦੀ ਛਾਣਬੀਨ ਕਰਕੇ ਉਹਨਾਂ ਨੂੰ ਇਨਸਾਫ ਦਿਵਾਓ।
ਹੂੰ ਹੂੰ
ਦੇਖਾਂਗੇ ਉਹ ਕੀ ਕਰਦੇ ਆਉਣ ਵਾਲੇ ਟਾਈਮ 'ਚ, ਨਹੀਂ ਤਾਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸਾਰੇ ਐਮਐਲਏ ਨੂੰ ਘਿਰਾਓ ਕੀਤਾ ਜਾਏਗਾ ਤੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾਏਗਾ।
ਹੂੰ ਹੂੰ ਜੀ, ਅੱਗੇ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ, ਤੁਹਾਡੀ ਅਪੀਲ ਕੀ ਹੈ?
ਮੇਰੀ ਅਪੀਲ ਇਹ ਹੈ, ਮੇਰੇ ਹਸਬੰਡ ਤੇ ਸੁਖਦੀਪ ਭੰਮ ਜੀ ਤੇ ਜੋ ਨਜਾਇਜ਼ ਪਰਚੇ ਪਾਏ ਗਏ ਆ, ਉਹ ਰੱਦ ਕੀਤੇ ਜਾਣ ਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਉਹਨਾਂ ਪਰਚਿਆਂ 'ਚੋਂ।
ਹੂੰ ਜੀ, ਸ਼ੁਕਰੀਆ ਜੀ। ਸੋ ਗੱਲਬਾਤ ਕੀਤੀ Mahinderpal loomba ਦੇ ਧਰਮ ਪਤਨੀ ਸਾਡੇ ਨਾਲ ਸੀ, ਉਹਨਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਮਹਿੰਦਰਪਾਲ ਤੇ ਝੂਠੇ ਪਰਚੇ ਦਰਜ ਹੋਇਆ ਤੇ ਕਿਸ ਤਰ੍ਹਾਂ ਉਹ ਆਪਣੀ ਲੜਾਈ ਨੂੰ ਜਾਰੀ ਰੱਖ ਰਹੇ ਨੇ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਨਾ। ਜੁੜ ਰਹੋ Safar Television ਨਾਲ। ਧੰਨਵਾਦ।